ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਸ ਇਹ ਹੈਗਾ ਜੀ ਅੱਕ ਦਾ ਬੂਟਾ। ਦੇਖੋ, ਇਹਦੇ ਜਿਹੜੇ ਪੱਤੇ ਹੁੰਦੇ ਆ, ਇਹ ਵੀ ਬਹੁਤ ਵਧੀਆ ਕੰਮ ਕਰਦੇ ਨੇਗੇ ਜੇ ਕਿਸੇ ਦੇ ਆਪਣੇ ਪੁਰਾਣਾ ਦਰਦ ਹੁੰਦਾ ਹੋਵੇ, ਤੇ ਇਹਦੀ ਜੜ ਵੀ। ਅੱਜ ਆਪਾਂ ਇਹਦੀ ਜੜ ਦਾ ਬਣਾਵਾਂਗੇ ਜੀ ਤੇਲ। ਆਪਾਂ ਤੁਹਾਨੂੰ ਬੂਟਾ ਦਿਖਾਇਆ ਜੀ। ਦੇਖੋ, ਇਹ ਬੂਟਾ ਅੱਕ ਦਾ ਇਹੋ ਜਿਹਾ ਹੁੰਦਾ ਹੈਗਾ ਤੇ ਦੋ ਤਿੰਨ ਆਪਾਂ ਇਹਦੇ ਪੱਤੇ ਲੈ ਲਏ। ਦੇਖੋ, ਜਦੋਂ ਆਪਾਂ ਇਹਦਾ ਪੱਤਾ ਤੋੜਦੇ ਆ ਨਾ, ਇਹਦੇ ਵਿੱਚੋਂ ਇਸ ਤਰ੍ਹਾਂ ਹੀ ਦੁੱਧ ਨਿਕਲਦਾ ਹੁੰਦਾ ਹੈਗਾ। ਤੇ ਇਹ ਆਪਣੇ ਜਿਵੇਂ ਪੁਰਾਣੇ ਤੋਂ ਪੁਰਾਣਾ ਕੋਈ ਦਰਦ ਹੁੰਦਾ ਹੋਵੇ ਜਾਂ ਆਪਣੇ ਕੋਈ ਪਹਿਲਾਂ ਸੱਟ ਫੇਟ ਲੱਗੀ ਹੋਵੇ ਜੀ, ਉਹਦਾ ਆਪਣਾ ਸਰਦੀਆਂ ਦੇ ਵਿੱਚ ਦਰਦ ਹੋਣ ਲੱਗ ਜਾਵੇ, ਜਾਂ ਆਪਣੀਆਂ ਲੱਤਾਂ ਬਾਹਾਂ ਸੁੰਨ ਹੁੰਦੀਆਂ ਹੋਣ, ਉਹਦੇ ਵਿੱਚ ਦਰਦ ਹੁੰਦਾ ਹੋਵੇ, ਦੇਖੋ ਉਹ ਆਪਾਂ ਅੱਜ ਤੇਲ ਬਣਾ ਰਹੇ ਹਾਂ ਜੀ। ਦੋ ਤਿੰਨ ਚੀਜ਼ਾਂ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ, ਜਿਵੇਂ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਜਵੈਣ ਤੇ ਆਹ ਹੈਗੀਆਂ ਅੱਕ ਦੀ ਜੜ। ਦੇਖੋ ਤੁਸੀਂ, ਆਪਣੇ ਕੋਲ ਇਹ ਪਹਿਲਾਂ ਹੀ ਸੁਕਾ ਕੇ ਰੱਖੀ ਪਈ ਸੀ ਜੀ। ਆਪਾਂ ਪਹਿਲਾਂ ਵੀ ਇਹਦਾ ਤੇਲ ਬਣਾਇਆ ਸੀ, ਉਹੀ ਆਪਣੇ ਕੋਲੇ ਪਈ ਸੀਗੀ ਤੇ ਆਪਾਂ ਉਹ ਇਹਦੇ ਵਿੱਚ ਵਰਤਾਂਗੇ। ਇੱਕ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੇਥੀ ਦਾਣਾ ਤੇ ਇੱਕ ਲੈਤੇ ਜੀ ਆਪਾਂ ਲੌਂਗ। ਅੱਕ ਦੇ ਪੱਤੇ ਆਪਾਂ ਬਾਅਦ ਚ ਵਰਤਾਂਗੇ। ਤੇ ਆਪਾਂ ਲੈਤਾ ਜੀ ਇੱਕ ਕੌਲੀ ਕੁ ਤੇਲ ਸੀ ਤੇ ਦੇਖੋ ਇਹਦੇ ਵਿੱਚ ਆਪਾਂ ਪਾਤੇ ਜੀ ਦਸ ਪੰਦਰਾਂ ਕੁ ਲੌਂਗ। ਜਿਸ ਹਿਸਾਬ ਨਾਲ ਆਪਾਂ ਤੇਲ ਤਿਆਰ ਕਰ ਰਹੇ ਹਾਂ, ਆਪਾਂ ਉਸ ਹਿਸਾਬ ਨਾਲ ਇਹਦੇ ਵਿੱਚ ਸਮਾਨ ਪਾਵਾਂਗੇ। ਜੇ ਤੁਸੀਂ ਬਾਹਲਾ ਤੇਲ ਤਿਆਰ ਕਰ ਰਹੇ ਹੋ ਤਾਂ ਤੁਸੀਂ ਵੱਧ ਮਾਤਰਾ ਵਿੱਚ ਇਹਦੇ ਵਿੱਚ ਇਹ ਸਮਾਨ ਪਾ ਸਕਦੇ ਹੋ। ਲੋ ਜੀ, ਆਪਾਂ ਮੇਥੀ ਦਾਣਾ ਵੀ ਪਾਤਾ, ਲੌਂਗ ਵੀ ਪਾਤੇ ਤੇ ਇੱਕ ਚਮਚਾ ਜਮੈਣ ਦਾ ਪਾਇਆ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਅੱਕ ਦੀ ਜੜ। ਦੇਖੋ ਜੀ, ਇਹ ਸੁੱਕੀ ਹੋਈ ਜੜ ਹੈ ਆਪਣੇ ਕੋਲੇ ਤੇ ਇਹਦੇ ਵਿੱਚ ਆਪਾਂ ਦੇਖੋ ਇਹਨੂੰ ਚੰਗੀ ਤਰ੍ਹਾਂ ਕਾੜ ਲੈਣਾ ਤੇਲ, ਜਦੋਂ ਤੱਕ ਇਹ ਸਾਰੀਆਂ ਚੀਜ਼ਾਂ ਮੱਚ ਕੇ ਚੰਗੀ ਤਰ੍ਹਾਂ ਕਾਲੀਆਂ ਨਹੀਂ ਹੋ ਜਾਂਦੀਆਂ। ਦੇਖੋ, ਜਿਵੇਂ ਤੁਸੀਂ ਆਪਾਂ ਅੱਕ ਦੀ ਜੜ ਦਾ ਤੇਲ ਬਣਾ ਰਹੇ ਹਾਂ ਜੀ, ਜਿਵੇਂ ਛੋਟਾ ਜਿਹਾ ਬੂਟਾ ਅੱਕ ਦਾ ਹੁੰਦਾ, ਆਪਾਂ ਦੋ ਤਿੰਨ ਦਿਨ ਉਹਦੇ ਵਿੱਚ ਜੜ 'ਚ ਪਾਣੀ ਪਾਵਾਂਗੇ ਤੇ ਪੋਲਾ ਹੋ ਜੂ ਤੇ ਜੜ ਨਾ ਸੌਖੀ ਢੰਗ ਨਾਲ ਨਿਕਲ ਜੂ। ਆਪਾਂ ਜੜ ਨੂੰ ਚੰਗੀ ਤਰ੍ਹਾਂ ਧੋ ਲੈਣਾ, ਧੋ ਕੇ ਉਹਨੂੰ ਸੁਕਾ ਲੈਣਾ। ਧੁੱਪੇ ਸੁਕਾਵਾਂਗੇ ਨਾ, ਉਹ ਇਸ ਤਰ੍ਹਾਂ ਦੀ ਇੱਕ ਲੱਕੜ ਬਣ ਜੂਗੀ। ਦੇਖੋ ਜੀ, ਇਹਦਾ ਮਤਲਬ ਕਿ ਜਿਹੜੀ ਇਹ ਤੇਲ ਹੈ, ਇਹ ਇੰਨਾ ਵਧੀਆ, ਜਿਵੇਂ ਸਰਦੀਆਂ ਦੇ ਵਿੱਚ ਆਪਣੇ ਕੋਈ ਪੁਰਾਣੀ ਸੱਟ ਵੱਜੀ ਹੁੰਦੀ ਹੈ ਤਾਂ ਸਰਦੀਆਂ ਦੇ ਵਿੱਚ ਉਹ ਦਰਦ ਹੋਣ ਲੱਗ ਜਾਂਦੀ ਹੈ। ਦੇਖੋ ਤੁਸੀਂ, ਤੇ ਖੂਨ ਦਾ ਜਿਹੜਾ ਸਰਕਲ ਹੈ ਉਹ ਘੱਟ ਜਾਂਦਾ ਹੈ, ਜਾਂ ਆਪਣੇ ਗੋਡਿਆਂ ਵਿੱਚ ਦਰਦ ਹੋਣ ਲੱਗ ਜਾਂਦਾ ਜਾਂ ਆਪਣੀ ਕਮਰ ਦਰਦ ਹੁੰਦਾ। ਦੇਖੋ, ਆਪਣੇ ਕਿਤੇ ਵੀ ਪੁਰਾਣਾ ਦਰਦ ਹੋਵੇ ਤੇ ਆਪਾਂ ਉਹਦੇ ਵਾਸਤੇ ਇਹ ਤੇਲ ਇੰਨਾ ਵਧੀਆ ਜੀ। ਕਈ ਵਾਰ ਕੀ ਹੁੰਦਾ, ਜਿਵੇਂ ਬਜ਼ੁਰਗਾਂ ਦੇ ਨਾ ਲੱਤਾਂ ਬਾਹਾਂ ਇੰਨੀਆਂ ਸੁੰਨ ਹੋ ਜਾਂਦੀਆਂ ਨੇ, ਸੌਂ ਜਾਂਦੀਆਂ ਨੇ, ਤੇ ਉਹਦੇ ਵਿੱਚ ਨਾ ਆਪਾਂ ਜਿਵੇਂ ਉਹਦੇ ਵਿੱਚ ਜੋੜਾ ਜੁੱਤੀ ਆਪਾਂ ਪੈਰ ਦੇ ਵਿੱਚ ਪਾਉਂਦੇ ਹਾਂ, ਚੱਪਲ ਵਗੈਰਾ, ਉਹ ਆਪਣੇ ਆਪ ਨਿਕਲ ਜਾਂਦੀ ਹੈ ਤੇ ਚੱਪਲ ਵੀ ਨਹੀਂ ਪੈਂਦੀ ਤੇ ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਤੇ ਵੀ ਇਸ ਤਰ੍ਹਾਂ ਨਿਕਲ ਜਾਂਦਾ ਹੁੰਦਾ ਹੈਗਾ ਜੁੱਤਾ ਪੈਰ ਦੇ ਵਿੱਚੋਂ, ਤੇ ਇੰਨਾ ਜ਼ਿਆਦਾ ਮਤਲਬ ਕਿ ਲੱਤਾਂ ਦੀਆਂ ਨਾੜਾਂ ਸੁੰਨ ਹੋ ਜਾਂਦੀਆਂ ਨੇਗੀਆਂ। ਤੇ ਉਹਦੇ ਵਾਸਤੇ ਇਹ ਜਿਹੜੇ ਤੇਲ ਆਪਾਂ ਇੱਕ ਵਾਰ ਬਣਾ ਕੇ ਰੱਖ ਲਈਏ ਜੀ ਤੇ ਇਹ ਤੇਲ ਆਪਾਂ ਲਗਾਈਏ, ਮਸਾਜ ਕਰੀਏ ਤੇ ਬਹੁਤ ਹੀ ਜ਼ਿਆਦਾ ਵਧੀਆ। ਤੁਸੀਂ ਜ਼ਰੂਰ ਬਣਾ ਕੇ ਦੇਖਿਓ ਤੇ ਵਰਤ ਕੇ ਵੀ ਦੇਖਿਓ ਤੇ ਤੁਹਾਨੂੰ ਸੌ ਪਰਸੈਂਟ ਇਹਦਾ ਰਿਜ਼ਲਟ ਮਿਲੂਗਾ। ਅੱਜ ਦੇਖੋ ਆਪਾਂ ਇਹ ਤੇਲ ਬਣਾਇਆ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਪੁਣ ਲਿਆ ਚਾਹ ਪੂਣੀ ਦੇ ਵਿੱਚ। ਪੁਣਨ ਤੋਂ ਬਾਅਦ ਤੇ ਹੁਣ ਆਪਾਂ ਤੁਹਾਨੂੰ ਵਰਤ ਕੇ ਦਿਖਾਵਾਂਗੇ ਤੇ ਕਿਵੇਂ ਆਪਾਂ ਇਹ ਵਰਤਣਾ ਜੀ। ਤੇ ਅੱਕ ਦੇ ਜਿਹੜੇ ਪੱਤੇ ਐ ਆਪਾਂ ਤੁਹਾਨੂੰ ਦਿਖਾਏ ਸੀ ਤੇ ਉਹ ਵੀ ਆਪਾਂ ਦੇਖੋ ਤੁਹਾਨੂੰ ਦੱਸਾਂਗੇ ਵਰਤਣੇ। ਆ ਦੇਖੋ ਜੀ, ਇਹ ਤੇਲ ਹੋ ਗਿਆ ਕੜ ਕੜ ਕੇ ਇੰਨਾ ਘੱਟ ਰਹਿ ਗਿਆ।
ਤੇ ਹੁਣ ਆਪਾਂ ਜਿਹੜੇ ਅੱਕ ਦੇ ਪੱਤੇ ਜੀ, ਇਹਨੂੰ ਇਹਦੇ ਉੱਤੇ ਮਿੱਟੀ ਲੱਗ ਰਹੀ ਸੀ, ਆਪਾਂ ਇਹਨੂੰ ਧੋ ਕੇ ਸੁਕਾ ਕੇ ਪੂੰਝ ਲਿਆ। ਤੇ ਹੁਣ ਆਪਾਂ ਇਸ ਤਰ੍ਹਾਂ ਹੀ ਪੁੱਠਾ ਪਾਸੇ ਨੂੰ ਸੇਕ ਲੈਂਦੇ ਹਾਂ ਥੋੜ੍ਹਾ ਜਿਹਾ। ਸੇਕਣ ਤੋਂ ਬਾਅਦ ਇਹੀ ਪਾਸੇ ਤੇ ਆਪਾਂ ਲਾਉਣਾ ਜੀ ਤੇਲ ਜਿਹੜਾ ਆਪਾਂ ਤਿਆਰ ਕੀਤਾ। ਤੇਲ ਚੰਗੀ ਤਰ੍ਹਾਂ ਲਾ ਕੇ ਤੇ ਇਹਨੂੰ ਤਵੇ ਦੇ ਉੱਤੇ ਰੱਖ ਦੇਣਾ, ਇਹ ਕੋਸਾ ਜਿਹਾ ਹੋ ਜਾਊਗਾ। ਜਦੋਂ ਹਲਕਾ ਗਰਮ ਹੋ ਗਿਆ ਤੇ ਆਪਣੇ ਕਿਤੇ ਵੀ ਦਰਦ ਹੁੰਦਾ, ਚਾਹੇ ਆਪਣੇ ਗੋਡਿਆਂ ਵਿੱਚ ਦਰਦ ਹੁੰਦਾ, ਕੋਈ ਪੈਰ ਦੇ ਵਿੱਚ ਦਰਦ ਹੁੰਦਾ, ਕਿਤੇ ਵੀ ਦਰਦ ਹੁੰਦਾ ਜੀ ਆਪਣੇ ਸਰੀਰ ਦੇ ਹਿੱਸੇ 'ਚ, ਤੇ ਆਪਾਂ ਦੇਖੋ ਉਹਨੂੰ ਇਸ ਤਰ੍ਹਾਂ ਬੰਨ੍ਹ ਲੈਣਾ। ਲਓ ਜੀ, ਆਪਾਂ ਹੁਣ ਇਸ ਤਰ੍ਹਾਂ ਇਹਨੂੰ ਨਾ ਕੋਸਾ ਕੋਸਾ ਬਿਲਕੁਲ ਆਪਣੇ ਬੰਨ੍ਹ ਲੈਣਾ ਜੀ। ਮੈਂ ਬੰਨੂੰਗੀ ਆਪਣੇ ਹੱਥ ਤੇ, ਕਿਉਂਕਿ ਮੇਰੇ ਪਿਛਲੇ ਸਾਲ ਸੱਟ ਵੱਜ ਗਈ ਸੀ, ਮੇਰੇ ਨਾ ਆਟਾ ਵੀ ਨਹੀਂ ਸੀ ਗੁੰਨਿਆ ਜਾਂਦਾ, ਮੇਰੇ ਦਰਦ ਬਹੁਤ ਹੁੰਦਾ ਸੀ ਜੀ। ਜਦੋਂ ਮੈਂ ਇਹ ਮਤਲਬ ਕਿ ਤੇਲ ਵਰਤਦੀ ਹਾਂ, ਹੁਣ ਆਪਣੇ ਕੋਲ ਖਤਮ ਹੋਇਆ ਪਿਆ ਸੀ, ਆਪਾਂ ਬਣਾਇਆ ਸੀ ਤੇਲ ਆਪਣੇ ਵਾਸਤੇ ਤੇ ਆਪਾਂ ਵੀਡੀਓ ਬਣਾਈ ਤਾਂ ਜੋ ਹਰ ਇੱਕ ਦਾ ਭਲਾ ਹੋ ਸਕੇ ਜੀ। ਦੇਖੋ, ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ ਜੀ, ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਇਹ ਇੰਨਾ ਵਧੀਆ ਤੇਲ ਹੈ ਜੀ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਤੇ ਬਹੁਤ ਸੌ ਪਰਸੈਂਟ ਇਹ ਕੰਮ ਕਰਦਾ। ਜਿਹੜੀਆਂ ਆਪਾਂ ਇਹਦੇ ਵਿੱਚ ਚੀਜ਼ਾਂ ਪਾਈਆਂ, ਦੇਖੋ ਹਰ ਇੱਕ ਚੀਜ਼ ਗਰਮ ਹੈ ਜੀ, ਕਿਉਂਕਿ ਦੇਖੋ ਜਮੈਣ ਵੀ ਗਰਮ ਹੁੰਦੀ ਹੈ ਸਰਦੀਆਂ ਦੇ ਵਿੱਚ, ਜਿਹੜੇ ਲੌਂਗ ਹੁੰਦੇ ਆ ਉਹ ਵੀ ਬਹੁਤ ਗਰਮ ਹੁੰਦੇ ਆ ਤੇ ਮੇਥੇ ਆ ਜਿਹੜੇ ਉਹ ਵੀ ਬਹੁਤ ਗਰਮ ਹੈ ਜੀ। ਦੇਖੋ, ਤੇ ਜਿਹੜੀ ਅੱਕ ਦੀ ਜੜ ਹੈ ਇਹ ਵੀ ਪੂਰੀ ਉਹ ਹੈ ਜੀ, ਗਰਮ ਹੈ, ਤੇ ਇਸ ਕਰਕੇ ਇਹ ਗਰਮ ਤੇਲ ਹੈ ਆਪਣੇ ਸਰਦੀਆਂ ਵਾਸਤੇ ਜਿਹੜਾ ਬਣ ਕੇ ਤਿਆਰ ਹੋ ਗਿਆ ਜੀ। ਇਹਨੂੰ ਆਪਾਂ ਇੱਕ ਵਾਰ ਬਣਾ ਕੇ ਰੱਖ ਲਈਏ ਤੇ ਕਦੋਂ ਵੀ ਆਪਾਂ ਜਦੋਂ ਲੋੜ ਪੈਣ ਤੇ ਆਪਾਂ ਇਹ ਤੇਲ ਨੂੰ ਵਰਤ ਸਕਦੇ ਹਾਂ। ਦੇਖੋ, ਤੇ ਜਿਵੇਂ ਆਪਾਂ ਇਹ ਮੇਰੇ ਕੋਲ ਅੱਜ ਪੱਟੀ ਹੈ ਨਹੀਂ ਸੀਗੀ ਗਰਮ ਪੱਟੀ, ਤੇ ਤੁਸੀਂ ਇਹਦੇ ਉੱਤੇ ਗਰਮ ਪੱਟੀ ਬੰਨਿਓ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਕੋਈ ਵੀ ਦਸਤਾਨਾ ਵਗੈਰਾ ਜਾਂ ਕਿਸੇ ਗਰਮ ਸ਼ਾਲ ਵਗੈਰਾ ਜੋ ਕਿਸੇ ਵੀ ਆਪਾਂ ਇਹਨੂੰ ਹੱਥ ਨੂੰ ਕਵਰ ਕਰਕੇ ਇਸ ਤਰ੍ਹਾਂ ਰੱਖ ਲਾਂਗੇ ਜੀ। ਦੇਖੋ, ਇਸ ਤਰ੍ਹਾਂ ਆਪਾਂ ਰੱਖ ਲੈਣਾ ਹੈਗਾ ਤੇ ਬਹੁਤ ਹੀ ਵਧੀਆ ਇਹ ਤੇਲ ਹੈ ਜੀ, ਵਰਤ ਕੇ ਵੀ ਜ਼ਰੂਰ ਦੇਖਿਓ ਤੇ ਬਣਾਇਓ ਵੀ ਜ਼ਰੂਰ ਜੀ। ਅਸੀਂ ਪਹਿਲਾਂ ਬਣਾਇਆ, ਵਰਤਿਆ ਤੇ ਇਹਦਾ ਸੌ ਪਰਸੈਂਟ ਸਾਨੂੰ ਰਿਜ਼ਲਟ ਮਿਲਿਆ, ਇਸ ਕਰਕੇ ਆਪਾਂ ਇਹਦੀ ਵੀਡੀਓ ਬਣਾਈ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। Thank you.